ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਮੇਰਾ ਪਹਿਲਾਂ ਇਹ ਸਵਾਲ ਆ, ਜਿਹੜੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੋਕਾਂ ਨੂੰ ਸ਼ੁਭਕਾਮਨਾ ਦਿੱਤੀਆਂ ਖੁਸ਼ਹਾਲੀ ਲਈ ਤੇ ਤਰੱਕੀ ਲਈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਤਾਂ ਇਹ ਕਹੂੰਗਾ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹ ਤਰੱਕੀ ਤੇ ਖੁਸ਼ਹਾਲੀ ਲੋਕਾਂ ਦੀ ਤੁਹਾਡੀਆਂ ਕਾਮਨਾਵਾਂ ਨਾਲ ਨਹੀਂ ਆਉਣੀ। ਇਹ ਤਰੱਕੀ ਤੇ ਖੁਸ਼ਹਾਲੀ ਲੋਕਾਂ ਦੀ ਤੁਹਾਡੀਆਂ ਨੀਤੀਆਂ ਨਾਲ ਤੇ ਤੁਹਾਡੇ ਕੰਮਾਂ ਨਾਲ ਆਉਣੀ ਹੈ। ਮਤਲਬ ਵੀ ਜੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਵੀ ਕਹਿਣ ਵੀ ਅਸੀਂ ਲੋਕਾਂ ਨੂੰ ਤਰੱਕੀ ਤੇ ਖੁਸ਼ਹਾਲੀ ਦੀਆਂ ਕਾਮਨਾਵਾਂ ਦੇਤੀਆਂ ਨੇ, ਆਪੇ ਆਜੂਗੀ, ਤੇ ਫਿਰ ਸਰਕਾਰਾਂ ਬਣਾਉਣ ਦੀ ਤਾਂ ਲੋੜ ਹੀ ਨਹੀਂ। ਸਰਕਾਰਾਂ ਬਣਾਈਆਂ ਕਿਉਂ ਨੇ? ਸਰਕਾਰਾਂ ਦੀਆਂ ਨੀਤੀਆਂ ਨਾਲ, ਸਰਕਾਰਾਂ ਦੀਆਂ ਪਾਲਿਸੀਆਂ ਨਾਲ, ਸਰਕਾਰਾਂ ਦੇ ਕੰਮਾਂ ਨਾਲ ਲੋਕਾਂ ਦੀ ਜ਼ਿੰਦਗੀ 'ਚ ਤਰੱਕੀ ਤੇ ਖੁਸ਼ਹਾਲੀ ਆਉਣੀ ਹੈ। ਤੇ ਜੇ ਅਜੇ ਤੱਕ ਨਹੀਂ ਆਈ ਤਾਂ ਉਹ ਇਹਨਾਂ ਸਰਕਾਰਾਂ ਦੀ ਨਾਕਾਮੀ ਕਰਕੇ ਨਹੀਂ ਆਈ। ਮੈਂ ਜਿੰਨੇ ਭੈਣਾਂ ਭਰਾ ਲਾਈਵ ਸੁਣ ਰਹੇ ਨੇ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ। ਦੇਖੋ, ਅੱਜ ਜੇ ਲੋਕਾਂ ਦੀ ਜ਼ਿੰਦਗੀ 'ਚ ਤਰੱਕੀ ਘੱਟ ਆ ਜਾਂ ਖੁਸ਼ਹਾਲੀ ਘੱਟ ਆ ਤਾਂ ਇਹਦਾ ਕਾਰਨ ਕੀ ਆ? ਇਹਦਾ ਕਾਰਨ ਆ ਬੇਰੁਜ਼ਗਾਰੀ। ਅੱਜ ਜੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬੇਰੁਜ਼ਗਾਰੀ ਹੈ, ਕਰਜ਼ੇ ਨੇ, ਤੰਗੀਆਂ ਨੇ, ਖੁਸ਼ਹਾਲੀ ਨਹੀਂ ਹੈਗੀ, ਬੁਰੀਆਂ ਹਾਲਤਾਂ ਨੇ, ਤਾਂ ਇਹਦੇ ਦੋਸ਼ੀ ਸਰਕਾਰਾਂ ਨੇ, ਸੈਂਟਰ ਸਰਕਾਰ ਵੀ ਤੇ ਸੂਬਾ ਸਰਕਾਰਾਂ ਵੀ। ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਦਾ ਰਾਜ ਰਿਹਾ ਹੈ, ਵੋਟਾਂ ਵੇਲੇ ਇਹ ਐਂ ਥੋੜਾ ਕਹਿੰਦੇ ਨੇ ਬਈ ਤੁਸੀਂ ਸਾਨੂੰ ਵੋਟਾਂ ਪਾਓ ਤੇ ਅਸੀਂ ਫਿਰ ਤੁਹਾਡੀ ਖੁਸ਼ਹਾਲੀ ਦੇ ਲਈ ਸ਼ੁਭ ਕਾਮਨਾਵਾਂ ਮੰਗਿਆ ਕਰਾਂਗੇ। ਇਹ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਸ਼ੁਭ ਕਾਮਨਾਵਾਂ ਮੰਗਣ ਲਈ ਨਹੀਂ ਬਣਾਏ ਜਾਂਦੇ, ਇਹ ਕੰਮ ਕਰਨ ਲਈ ਬਣਾਏ ਜਾਂਦੇ ਨੇ। ਔਰ ਤੁਸੀਂ ਦੇਖ ਲਓ, ਜਿੰਨੀਆਂ ਵੀ ਪਾਰਟੀਆਂ ਦੀਆਂ ਸਰਕਾਰਾਂ ਅੱਜ ਤੱਕ ਰਹੀਆਂ, ਉਹਨਾਂ ਨੇ ਕੀ ਕੀਤਾ? ਜਿੰਨੀ ਕੁ ਮਾੜੀ ਮੋਟੀ ਜ਼ਿੰਦਗੀ ਲੋਕ ਜਿਉ ਰਹੇ ਨੇ ਨਾ, ਉਹ ਆਪਦੀ ਸਖਤ ਮਿਹਨਤ ਦੇ ਸਿਰ ਤੇ ਜਿਉ ਰਹੇ ਨੇ। ਅੱਜ ਦੇਖੋ, ਸੈਂਟਰ ਸਰਕਾਰ ਮੋਦੀ ਸਰਕਾਰ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਕਹਿਤਾ ਕਿ ਮੈਂ ਲੋਕਾਂ ਦੀ ਜ਼ਿੰਦਗੀ ਦੀ ਤਰੱਕੀ ਤੇ ਖੁਸ਼ਹਾਲੀ ਲਈ ਕਾਮਨਾਵਾਂ ਦਿੰਨਾ। ਪ੍ਰਧਾਨ ਮੰਤਰੀ ਸਾਹਿਬ, ਜਦੋਂ ਤੁਸੀਂ ਵੋਟਾਂ ਮੰਗੀਆਂ ਸੀ ਉਦੋਂ ਤੁਸੀਂ ਕਿਹਾ ਸੀ ਹਰ ਸਾਲ ਦੋ ਕਰੋੜ ਨੌਕਰੀਆਂ ਦਿਆ ਕਰਾਂਗਾ। ਹੁਣ ਜਿਨ੍ਹਾਂ ਦੇ ਘਰਾਂ 'ਚ ਧੀਆਂ ਪੁੱਤ ਵਿਹਲੇ ਬੈਠੇ ਨੇ ਪੜ੍ਹਾਈਆਂ ਕਰਕੇ, ਕੋਈ ਕੰਮ ਨਹੀਂ, ਕੋਈ ਨੌਕਰੀ ਨਹੀਂ, ਤੇ ਉਹ ਤੁਹਾਡੀਆਂ ਕਾਮਨਾਵਾਂ ਨਾਲ ਕਿੱਥੋਂ ਖੁਸ਼ਹਾਲ ਹੋ ਜਾਣਗੇ? ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਸੀ ਉਦੋਂ ਉਹਨਾਂ ਨੇ ਕਿਹਾ ਸੀ ਕਿ ਡਿਜੀਟਲ ਇੰਡੀਆ ਬਣਾ ਦਿਆਂਗੇ, ਅੱਛੇ ਦਿਨ ਆਏਂਗੇ, ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ। ਕਿੰਨੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਪਰ ਉਸ ਤੋਂ ਬਾਅਦ ਤਰੱਕੀ ਤੇ ਖੁਸ਼ਹਾਲੀ ਆਈ ਕਿਹਨਾਂ ਦੀ? ਕਾਰਪੋਰੇਟ ਘਰਾਣਿਆਂ ਦੀ। ਤੁਸੀਂ ਦੇਖੋ, ਪਿਛਲੇ ਪੰਦਰਾਂ ਕੁ ਸਾਲਾਂ ਦੇ ਵਿੱਚ ਅੰਬਾਨੀ ਤੇ ਅਡਾਨੀ ਕਿੱਥੇ ਗਏ ਤੇ ਆਮ ਲੋਕ ਕਿੱਥੋਂ ਕਿੱਥੇ ਗਏ।
ਅਮੀਰ ਲਗਾਤਾਰ ਅਮੀਰ ਹੋ ਰਹੇ ਨੇ, ਗਰੀਬ ਲਗਾਤਾਰ ਗਰੀਬ ਹੋ ਰਹੇ ਨੇ। ਤੇ ਇਹਦਾ ਕਾਰਨ ਇਹ ਨਹੀਂਗਾ ਕਿ ਉਹਨਾਂ ਨੂੰ ਕਾਮਨਾਵਾਂ ਵੱਧ ਮਿਲਦੀਆਂ ਨੇ ਤੇ ਗਰੀਬਾਂ ਨੂੰ ਕਾਮਨਾਵਾਂ, ਇਹਦਾ ਕਾਰਨ ਸਰਕਾਰ ਦੀਆਂ ਨੀਤੀਆਂ ਨੇ। ਹੁਣ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪਿਛਲੀਆਂ ਤਿੰਨ ਪਾਰਟੀਆਂ ਦੀਆਂ ਸਰਕਾਰਾਂ ਦੀ ਗੱਲ ਕਰ ਲਓ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਆਪਾਂ ਤਾਂ ਗੱਲ ਖਰੀ ਕਰਦੇ ਹਾਂ। ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਉਦੋਂ ਵੀ ਮਜ਼ਦੂਰਾਂ ਦੀ ਹਾਲਤ ਵੀ ਮਾੜੀ, ਕਿਸਾਨਾਂ ਦੀ ਵੀ ਮਾੜੀ, ਬੇਰੁਜ਼ਗਾਰਾਂ ਤੇ ਵੀ ਐਵੇਂ ਹੀ ਲਾਠੀ ਚਾਰਜ ਹੁੰਦੇ ਸੀ। ਫਿਰ ਕਾਂਗਰਸ ਦੀ ਸਰਕਾਰ ਆ ਜਾਓ, ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇ ਦਿਆਂਗੇ, ਨਸ਼ੇ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਕਾਂਗਰਸ ਦੀ ਸਰਕਾਰ ਰਹੀ ਲਗਾਤਾਰ, ਕੀ ਹੋਇਆ? ਕੱਖ ਨਹੀਂ ਹੋਇਆ। ਫੇਰ ਤੁਸੀਂ ਆ ਜਾਓ ਹੁਣ ਭਗਵੰਤ ਮਾਨ ਹੋਰਾਂ ਦੀ ਸਰਕਾਰ ਆਈ। ਭਗਵੰਤ ਮਾਨ ਸਾਹਿਬ ਨੇ ਵੀ ਅੱਜ ਲੋਕਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਤਰੱਕੀ ਤੇ ਖੁਸ਼ਹਾਲੀ ਦੀਆਂ। ਮਾਨ ਸਾਹਿਬ, ਜਦੋਂ ਤੁਸੀਂ ਵੋਟਾਂ ਮੰਗ ਰਹੇ ਸੀ ਦੋ ਹਜ਼ਾਰ ਬਾਈ 'ਚ, ਉਦੋਂ ਤੁਸੀਂ ਇਹ ਕਿਹਾ ਸੀ ਵੀ ਅਸੀਂ ਕਾਮਨਾਵਾਂ ਦਿਆ ਕਰਾਂਗੇ। ਜੇਕਰ ਤੁਸੀਂ ਲੋਕਾਂ ਦੀ ਤਰੱਕੀ ਤੇ ਖੁਸ਼ਹਾਲੀ ਚਾਹੁੰਦੇ ਹੋ, ਚਲੋ ਸ਼ੁਭ ਕਾਮਨਾਵਾਂ ਦੇਣੀਆਂ ਮਾੜੀ ਗੱਲ ਨਹੀਂ, ਚੰਗਾ ਚਾਹਣਾ ਮਾੜੀ ਗੱਲ ਨਹੀਂ, ਪਰ ਕੱਲਾ ਚਾਹਿਆ ਨਹੀਂ ਹੋਣਾ, ਕਰਨਾ ਪੈਣਾ। ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਿਹਾ ਸੀ, ਜਿਵੇਂ ਅੱਜ ਦਿੱਲੀ 'ਚ ਵੋਟਾਂ ਪੈ ਰਹੀਆਂ ਤੇ ਉੱਥੇ ਐਲਾਨ ਕਰ ਰਹੇ ਆ ਨਾ ਵੀ ਅਠਾਰਾਂ ਹਜ਼ਾਰ ਰੁਪਈਆ ਹਰ ਮਹੀਨਾ ਗ੍ਰੰਥੀ ਸਿੰਘਾਂ ਨੂੰ ਤੇ ਪੁਜਾਰੀਆਂ ਨੂੰ ਦੇ ਦਿਆਂਗੇ, ਇੱਕੀ ਸੌ ਰੁਪਈਆ ਹਰ ਮਹੀਨੇ ਔਰਤਾਂ ਨੂੰ ਦਿਆ ਕਰਾਂਗੇ। ਐਦਾਂ ਹੀ ਐਲਾਨ ਪੰਜਾਬ 'ਚ ਕੀਤੇ ਸੀ। ਕਿਹੜੇ ਕਿਹੜੇ? ਜਿੰਨਾ ਟਾਈਮ ਤੁਸੀਂ ਉਹ ਆਪਦੀਆਂ ਗਰੰਟੀਆਂ ਤੇ ਐਲਾਨ ਪੂਰੇ ਨਹੀਂ ਕਰਦੇ, ਓਨਾ ਟਾਈਮ ਕਿੱਥੇ ਤਰੱਕੀ ਤੇ ਕਿੱਥੇ ਖੁਸ਼ਹਾਲੀ? ਕੀ ਕਿਹਾ ਸੀ ਤੁਹਾਨੂੰ? ਔਰਤਾਂ ਨੂੰ ਕਿਹਾ ਸੀ ਨਾ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦਿਆ ਕਰਾਂਗੇ।
ਹਾਂਜੀ।
ਆਉਂਦਾ ਫਿਰ?
ਨਹੀਂ ਜੀ, ਨਹੀਂ ਆਉਂਦਾ।
ਹੈ? ਮੈਨੂੰ ਤਾਂ ਇਹੀ ਆ ਜਿਹੜੇ ਕੰਨਾਂ 'ਚ ਪਾਏ ਆ, ਕਿਤੇ ਉਹ ਹਜ਼ਾਰ ਹਜ਼ਾਰ ਨਾਲ ਬਣਾ ਕੇ ਪਾਏ ਆ। ਫਿਰ ਕਿਹਾ ਸੀਗਾ ਕਿ ਬੇਰੁਜ਼ਗਾਰਾਂ ਨੂੰ ਨੌਕਰੀਆਂ ਵੰਡਾਂਗੇ ਔਰ ਬੇਰੁਜ਼ਗਾਰੀ ਪੰਜਾਬ 'ਚ ਬਿਲਕੁਲ ਖਤਮ ਕਰ ਦਿਆਂਗੇ, ਗੋਰੇ ਵੀ ਬਾਹਰੋਂ ਆ ਕੇ ਪੰਜਾਬ 'ਚ ਕੰਮ ਕਰਿਆ ਕਰਨਗੇ। ਇਹ ਗੱਲ ਮਾਨ ਸਾਹਿਬ ਹੋਰਾਂ ਨੇ ਕਹੀ ਸੀ। ਫਿਰ ਕਿਹਾ ਸੀਗਾ ਧਰਨੇ ਸਾਡੇ ਰਾਜ 'ਚ ਲੱਗਣੇ ਹੀ ਨਹੀਂ, ਅਸੀਂ ਗੱਲ ਹੀ ਇੰਨੀ ਛੇਤੀ ਸੁਣ ਲਿਆ ਕਰਨੀ ਲੋਕਾਂ ਦੀ, ਮਸਲਾ ਕਿਸੇ ਦਾ ਵਧਣ ਹੀ ਨਹੀਂ ਦੇਣਾ। ਫਿਰ ਕਿਹਾ ਸੀ ਨਸ਼ੇ ਬਿਲਕੁਲ ਖਤਮ ਕਰ ਦਿਆਂਗੇ। ਫਿਰ ਕਿਹਾ ਸੀ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦਿਆਂਗੇ, ਬੁਢਾਪਾ ਪੈਨਸ਼ਨਾਂ ਦੇ ਐਲਾਨ ਕੀਤੇ ਸੀ, ਕਿੰਨੀਆਂ ਗਰੰਟੀਆਂ ਦਿੱਤੀਆਂ ਸੀ।
ਨੌਕਰੀਆਂ।
ਮਾਨ ਸਾਹਿਬ ਨੇ ਕਿਹਾ ਸੀ ਆ ਜਿਹੜੇ ਟੈਂਕੀਆਂ ਤੇ ਚੜ੍ਹੇ ਨੇ ਨਾ ਕਾਂਗਰਸ ਦੇ ਰਾਜ ਚ ਅਕਾਲੀਆਂ ਦੇ, ਇਹ ਸਾਡੇ ਰਾਜ 'ਚ ਨਹੀਂ ਚੜ੍ਹਿਆ ਕਰਨਗੇ, ਇੰਨਾ ਰੁਜ਼ਗਾਰ ਦਿਆਂਗੇ। ਔਰ ਅੱਜ ਅੱਜ ਕੀ ਕੀਤਾ? ਔਰਤਾਂ ਨੂੰ ਹਜ਼ਾਰ ਰੁਪਈਆ ਦਿੱਤਾ? ਨਹੀਂ ਦਿੱਤਾ। ਬੇਰੁਜ਼ਗਾਰੀ ਭੱਤੇ, ਬੁਢਾਪਾ ਪੈਨਸ਼ਨਾਂ ਵਧਾਈਆਂ? ਨਹੀਂ ਕੀਤਾ। ਨਸ਼ੇ ਖਤਮ ਹੋ ਗਏ? ਨਹੀਂ ਹੋਇਆ। ਔਰ ਜਿਹੜਾ ਬੇਰੁਜ਼ਗਾਰੀ ਪੰਜਾਬ 'ਚ ਖਤਮ ਹੋ ਗਈ, ਪੰਜਾਬ ਦੇ ਵਿੱਚ ਇੱਕ ਅੰਕੜੇ ਦੇ ਮੁਤਾਬਕ ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਬਹੱਤਰ ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ। ਬਹੱਤਰ ਲੱਖ, ਹੁਣ ਅਠੱਤਰ ਲੱਖ ਦੀ ਵੀ ਇੱਕ ਫਿਗਰ ਆ ਰਹੀ ਆ ਜਿਹੜੇ ਬੇਰੁਜ਼ਗਾਰ ਜਾਂ ਛੁਪੇ ਹੋਏ ਬੇਰੁਜ਼ਗਾਰ ਨੇ। ਤਾਂ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਔਰ ਅੱਜ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਹੈਗੀ ਆ, ਅਸੀਂ ਕਹਿੰਦੇ ਆ ਸ਼ੁਭ ਕਾਮਨਾਵਾਂ ਵੀ ਦੇ ਲਓ, ਪਰ ਲੋਕਾਂ ਦੀ ਤਰੱਕੀ ਤੇ ਖੁਸ਼ਹਾਲੀ ਪ੍ਰਧਾਨ ਮੰਤਰੀ ਮੋਦੀ ਜੀ ਤੇ ਭਗਵੰਤ ਮਾਨ ਜੀ ਤਾਂ ਹੀ ਹੋਣੀ ਹੈ ਜੇਕਰ ਤੁਹਾਡੀਆਂ ਨੀਤੀਆਂ 'ਚ ਸੁਧਾਰ ਆਏਗਾ। ਜੇਕਰ ਸਾਰੀਆਂ ਸਰਕਾਰਾਂ ਉਹ ਵੱਡੇ ਕਾਰਪੋਰੇਟਾਂ ਤੋਂ ਚੋਣ ਫੰਡ ਲੈ ਕੇ ਚੋਣਾਂ ਲੜਨਗੀਆਂ ਤੇ ਫਿਰ ਉਹਨਾਂ ਦੇ ਅਨੁਸਾਰ ਨੀਤੀਆਂ ਬਣਾਉਣਗੀਆਂ, ਤੇ ਫਿਰ ਲੋਕਾਂ ਦੀ ਜ਼ਿੰਦਗੀ 'ਚ ਕਿਹੜੀ ਖੁਸ਼ਹਾਲੀ, ਲੋਕਾਂ ਦੀ ਜ਼ਿੰਦਗੀ 'ਚ ਫਿਰ ਕਿਹੜੀ ਤਰੱਕੀ? ਸੋ ਮੈਂ ਕਹੂੰਗਾ ਜਿੰਨੇ ਭੈਣਾਂ ਭਰਾ ਦੇਖ ਰਹੇ ਹੋ, ਜੇ ਗੱਲ ਠੀਕ ਲੱਗਦੀ ਆ ਤੇ ਆਪਣਾ ਕਮੈਂਟ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਜੇ ਤੁਹਾਨੂੰ ਗੱਲ ਠੀਕ ਲੱਗੇ। ਮੈਂ ਚਾਹਣਾ ਕਿ ਇਹ ਸਰਕਾਰਾਂ ਤੱਕ ਪਹੁੰਚੇ। ਦੇਖੋ, ਅੱਜ ਨਵਾਂ ਸਾਲ ਚੜ੍ਹਿਆ, ਨਵੇਂ ਸਾਲ ਦੇ ਉੱਪਰ ਜਿੱਥੇ ਸਾਰਿਆਂ ਨੇ ਇੱਕ ਦੂਜੇ ਨੂੰ ਵਧਾਈਆਂ ਦੇ ਟੋਕਰੇ ਭਰ ਭਰ ਕੇ ਭੇਜੇ, ਲੱਖ ਲੱਖ ਵਧਾਈਆਂ। ਚੱਲ ਮੈਂ ਤੁਹਾਨੂੰ ਪੁੱਛਣਾ, ਮੈਨੂੰ ਐਂ ਦੱਸੋ ਵੀ ਆਪਣੀ ਆਮ ਲੋਕਾਂ ਦੀ ਜ਼ਿੰਦਗੀ 'ਚ ਚੌਵੀ ਦੀ ਥਾਂ ਤੇ ਪੱਚੀ ਪੈਣ ਤੋਂ ਇਲਾਵਾ, ਚੌਕੇ ਦੀ ਥਾਂ ਤੇ ਪੰਜਾ ਪੈਣ ਤੋਂ ਇਲਾਵਾ ਵਧਿਆ ਕੀ ਐ? ਐਂ ਦੱਸੋ, ਕੁਛ ਵਧਿਆ ਤੁਹਾਡੀ ਜ਼ਿੰਦਗੀ 'ਚ? ਕੀ ਵਧਿਆ? ਮੈਨੂੰ ਤਾਂ ਜਿੰਨਾ ਕੁ ਪਤਾ ਹੈ, ਜਿੰਨਾ ਕੁ ਮੈਂ ਰਾਜਨੀਤੀ ਨੂੰ ਤੇ ਆਰਥਿਕਤਾ ਨੂੰ ਸਮਝਦਾ, ਹਰ ਕੰਪਨੀ ਨੇ ਨਵੇਂ ਸਾਲ ਦੇ ਵਿੱਚ ਰੇਟ ਵਧਾਉਣੇ ਨੇ, ਮਹਿੰਗਾਈ ਵਧੇਗੀ, ਗੈਸ ਸਿਲੰਡਰਾਂ ਦੇ ਰੇਟ ਵਧਣਗੇ, ਪੈਟਰੋਲ ਦਾ ਰੇਟ ਵਧੇਗਾ, ਡੀਜ਼ਲ ਦਾ ਰੇਟ ਵਧੇਗਾ, ਹਰ ਚੀਜ਼ ਦੀ ਮਹਿੰਗਾਈ ਵਧੇਗੀ ਨਵੇਂ ਸਾਲ 'ਚ। ਕਿਹੜੀ ਚੀਜ਼ ਦੀਆਂ ਵਧਾਈਆਂ? ਹਾਂ, ਇਹ ਵਧਾਈਆਂ ਕਿਹਨਾਂ ਦੀਆਂ ਨੇ? ਉਹਨਾਂ ਦੀਆਂ, ਉਹ ਵੱਡੇ ਕਾਰਪੋਰੇਟ ਫੈਕਟਰੀ ਮਾਲਕ, ਕਾਰਖਾਨਿਆਂ ਵਾਲੇ। ਹਰ ਨਵੇਂ ਸਾਲ ਦੇ ਉੱਪਰ ਉਹ ਆਪਣੇ ਮੁਨਾਫਿਆਂ ਨੂੰ ਦੁੱਗਣਾ ਤਿੱਗਣਾ ਕਰਦੇ ਨੇ ਨਵੇਂ ਰੇਟ ਤੈਅ ਕਰਕੇ। ਇਹ ਨਵੇਂ ਸਾਲ ਦੀਆਂ ਵਧਾਈਆਂ ਉਹਨਾਂ ਦੀਆਂ, ਆਪਣੀਆਂ ਕਾਹਦੀਆਂ? ਉਹ ਮੈਂ ਇੱਕ ਕਵਿਤਾ ਲਿਖੀ ਸੀ ਕਈ ਸਾਲ ਪਹਿਲਾਂ, ਮੈਂ ਤੁਹਾਨੂੰ ਦੋ ਸਤਰਾਂ ਸੁਣਾ ਦਿੰਨਾ। ਉਹ ਇੱਕ ਗਰੀਬ ਮਜ਼ਦੂਰ ਜਿਹੜਾ ਸਾਡੇ ਦੇਸ਼ ਦੀ ਬਹੱਤਰ ਪਰਸੈਂਟ ਆਬਾਦੀ ਹੈ, ਉਹਦੀ ਨਜ਼ਰ ਨਾਲ ਲਿਖੀ ਕਵਿਤਾ। ਕਵਿਤਾ ਇਹ ਹੈ: ਸਾਡਾ ਕਾਹਦਾ ਹੈ ਕੋਈ ਨਵਾਂ ਸਾਲ, ਸਾਡਾ ਤਾਂ ਵੀਹ ਸਾਲ ਪਹਿਲਾਂ ਵੀ ਇਹੋ ਸੀ ਤੇ ਅੱਜ ਵੀ ਇਹ ਬੁਰਾ ਹਾਲ, ਸਾਡਾ ਕਾਹਦਾ ਹੈ ਕੋਈ ਨਵਾਂ ਸਾਲ। ਅਸੀਂ ਅਸੀਂ ਹਰ ਸਾਲ ਉਹਨਾਂ ਦੇ ਨਵੇਂ ਸਾਲ ਦੇ ਜਸ਼ਨਾਂ 'ਚ ਸ਼ਰੀਕ ਹੁੰਦੇ ਰਹੇ ਹਾਂ, ਉਹ ਵੱਧਦੇ ਹੀ ਗਏ ਨੇ ਕਿਸੇ ਸ਼ਾਹੂਕਾਰ ਦੇ ਵਿਆਜ ਵਾਂਗੂ, ਤੇ ਅਸੀਂ ਕਿਸੇ ਖੁਸ਼ਕ ਕਿਸੇ ਗਰੀਬਣੀ ਦੇ ਖੁਸ਼ਕ ਵਾਲਾਂ ਵਾਂਗ ਹਰ ਸਾਲ ਬਰੀਕ ਹੁੰਦੇ ਰਹੇ ਹਾਂ। ਇਹੋ ਤਾਂ ਹੈ ਉਹਨਾਂ ਦੀ ਚਾਲ, ਸਾਡਾ ਕਾਹਦਾ ਏ ਕੋਈ ਨਵਾਂ ਸਾਲ, ਸਾਡਾ ਤਾਂ ਵੀਹ ਸਾਲ ਪਹਿਲਾਂ ਵੀ ਇਹੋ ਸੀ ਤੇ ਅੱਜ ਵੀ ਇਹ ਬੁਰਾ ਹਾਲ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਭਗਵੰਤ ਮਾਨ ਜੀ, ਤੁਹਾਡੀਆਂ ਸਰਕਾਰਾਂ ਲੋਕਾਂ ਨੇ ਕਾਮਨਾਵਾਂ ਤੇ ਪ੍ਰਾਰਥਨਾਵਾਂ ਲਈ ਨਹੀਂ ਬਣਾਈਆਂ। ਪੰਜਾਬ ਦੇ ਵਿੱਚ ਜਿੰਨੇ ਪਿੰਡ ਨੇ ਓਨੇ ਗੁਰੂ ਘਰ ਵੀ ਨੇ, ਮੰਦਰ ਵੀ ਨੇ, ਉੱਥੇ ਗ੍ਰੰਥੀ ਸਿੰਘ ਤੇ ਪੁਜਾਰੀ ਪ੍ਰਾਰਥਨਾਵਾਂ ਤੇ ਅਰਦਾਸਾਂ ਕਰਨ ਲਈ ਹੈਗੇ ਨੇ। ਤੁਹਾਨੂੰ ਕੰਮ ਕਰਨ ਲਈ ਬਣਾਇਆ, ਤੁਸੀਂ ਉਹ ਕੰਮ ਨਾ ਕਰੋ। ਆਖੇ ਜੀ ਅਸੀਂ ਕਾਮਨਾਵਾਂ ਦਿੰਨੇ ਆ ਖੁਸ਼ਹਾਲੀ ਤੇ ਤਰੱਕੀ ਦੀਆਂ, ਲੈ ਕਾਮਨਾਵਾਂ ਦੇਈ ਜਾਓ। ਜਦੋਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇਹ ਕਾਮਨਾਵਾਂ ਹੀ ਦਿੰਦੇ ਰਹੇ ਆ, ਸ਼ੁਭ ਕਾਮਨਾਵਾਂ, ਸ਼ੁਭ ਕਾਮਨਾਵਾਂ। ਸੱਤ ਲੱਖ ਤੋਂ ਵੱਧ ਕਿਸਾਨ ਆਤਮ ਹੱਤਿਆ ਕਰਕੇ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਕਰਕੇ, ਇਹ ਅੰਕੜਾ ਇਹਨਾਂ ਨੇ ਅਦਾਲਤਾਂ 'ਚ ਪੇਸ਼ ਕੀਤਾ ਆਪ। ਔਰ ਰੋਜ਼ਾਨਾ ਜਿਹੜੀ ਗਰੀਬ ਜਨਤਾ ਉਹ ਪਸ਼ੂਆਂ ਨਾਲੋਂ ਭੈੜੀ ਜ਼ਿੰਦਗੀ ਬਤੀਤ ਕਰਦੀ ਆ। ਤੁਸੀਂ ਦੇਖੋ ਚੰਗੇ ਘਰਾਂ 'ਚ ਰੱਖੇ, ਮਾਫ ਕਰਨਾ, ਮੈਂ ਬਹੁਤ ਸਤਿਕਾਰ ਕਰਦਾ ਗਰੀਬ ਸਾਡੇ ਭੈਣਾਂ ਭਰਾਵਾਂ ਦਾ, ਸਾਰਿਆਂ ਦਾ, ਅਸੀਂ ਵੀ ਉਹਨਾਂ 'ਚ ਹੀ ਆ। ਦੇਖੋ ਅਮੀਰ ਘਰਾਂ 'ਚ ਰੱਖੇ ਪਸ਼ੂ, ਮੈਂ ਤਾਂ ਕਹੂੰਗਾ ਉਹਨਾਂ ਦੇ ਘਰਾਂ 'ਚ ਰੱਖੇ ਕੁੱਤੇ ਵੀ ਇੰਨੀ ਠੰਡ ਦੇ ਵਿੱਚ ਹੀਟਰ ਰੂਮਾਂ 'ਚ ਸੁੱਤੇ ਨੇ ਤੇ ਸਾਰਾ ਦਿਨ ਉਹਨਾਂ ਨੂੰ ਠੰਡੀ ਥਾਂ ਤੇ ਇੰਨੀ ਸਰਦੀ 'ਚ ਨਹੀਂ ਬਹਿਣ ਦਿੱਤਾ ਜਾਂਦਾ। ਪੂਰੀ ਐ ਨਿੱਘੀਆਂ ਥਾਵਾਂ ਤੇ ਉਹਨਾਂ ਦੇ ਅਮੀਰ ਘਰਾਂ ਦੇ ਪਸ਼ੂਆਂ ਨੂੰ ਵੀ ਬਿਠਾਇਆ ਜਾਂਦਾ ਹੈ। ਗਰਮੀ ਦੇ ਵਿੱਚ ਵੀ ਉਹਨਾਂ ਦੇ ਪੂਰੇ ਇੰਤਜ਼ਾਮ ਹੁੰਦੇ ਆ ਵੀ ਉਹਨਾਂ ਨੂੰ ਗਰਮੀ ਨਾ ਲੱਗ ਜੇ। ਪਰ ਸਾਡੀ ਗਰੀਬ ਜਨਤਾ ਸਾਰਾ ਦਿਨ ਸਰਦੀ ਹੋਵੇ ਗਰਮੀ ਹੋਵੇ ਪਸ਼ੂਆਂ ਨਾਲੋਂ ਭੈੜੀ ਹਾਲਤ ਦੇ ਵਿੱਚ ਕੰਮ ਕਰਦੀ ਆ। ਧੁੱਪੇ ਵੀ ਕੰਮ, ਇੰਨੀ ਹੱਡ ਚੀਰਵੀਂ ਸਰਦੀ ਦੇ ਵਿੱਚ ਸਪਰੇਆਂ ਕਰਦੇ ਫਿਰਦੇ ਆ ਖੇਤਾਂ ਦੇ ਵਿੱਚ ਮਜ਼ਦੂਰ ਭੈਣਾਂ ਭਰਾ ਕਿਸਾਨ ਵੀ ਇੰਨੀ ਹੱਡ ਚੀਰਵੀਂ ਸਰਦੀ 'ਚ ਭੱਠਿਆਂ ਤੇ ਇੱਟਾਂ ਪਾਉਂਦੇ ਫਿਰਦੇ ਆ, ਇੰਨੀ ਠੰਡੀ ਮਿੱਟੀ ਦੇ ਨਾਲ ਉਸਾਰੀ ਕਰਦੇ ਪਏ ਆ। ਇੰਨਾ ਕੰਮ ਕਰਕੇ ਵੀ ਉਹਨਾਂ ਦੇ ਘਰ ਦੇ ਹਾਲਾਤ ਕੀ ਨੇ? ਜੇ ਜਿੰਨੀਆਂ ਵੀ ਆਧੁਨਿਕ ਜ਼ਿੰਦਗੀ ਦੀਆਂ ਸਹੂਲਤਾਂ ਨੇ, ਚੰਗੀਆਂ ਕਾਰਾਂ, ਚੰਗੇ ਏਸੀ, ਮਤਲਬ ਜਿੰਨੀਆਂ ਵੀ ਐਸ ਜ਼ਿੰਦਗੀ ਦੀਆਂ ਚੰਗੀਆਂ ਸਹੂਲਤਾਂ ਨੇ, ਉਹ ਗਰੀਬਾਂ ਦੇ ਘਰਾਂ 'ਚ ਤੁਹਾਨੂੰ ਨਹੀਂ ਵੇਖਣ ਨੂੰ ਮਿਲਣਗੀਆਂ। ਉਹ ਸਿਰਫ ਉੱਪਰਲੇ ਤਬਕੇ ਕੋਲ ਨੇ ਤੇ ਉਹ ਸਾਰਾ ਦਿਨ ਕੰਮ ਕਰਦੇ ਨੇ ਤੇ ਫਿਰ ਵੀ ਭੁੱਖੇ ਮਰਦੇ ਨੇ ਤੇ ਇਹ ਸ਼ੁਭ ਕਾਮਨਾਵਾਂ ਦੇ ਕੇ ਸਾਰਦੇ ਨੇ। ਮੈਂ ਤਾਂ ਕਹੂੰਗਾ ਮੋਦੀ ਸਾਹਿਬ ਵੀ ਕਹਿੰਦੇ ਹੁੰਦੇ ਆ, ਮੈਂ ਤਾਂ ਮਜ਼ਦੂਰ ਕਾ ਬੇਟਾ ਹੂੰ। ਬਿਲਕੁਲ ਝੂਠ। ਇਹ ਕਿਸਾਨ ਤੇ ਮਜ਼ਦੂਰ ਉਹਨਾਂ ਦੀਆਂ ਵੋਟਾਂ ਲੈਣ ਲਈ ਬਣਦੇ ਨੇ ਸਾਰੇ। ਭਗਵੰਤ ਮਾਨ ਸਾਹਿਬ ਵੋਟਾਂ ਦੇ ਦਿਨਾਂ 'ਚ ਗਾਉਣ ਲੱਗ ਪੈਂਦੇ ਆ, ਹਰੇਕ ਵੋਟਾਂ 'ਚ, ਹਰੇਕ ਵੋਟਾਂ 'ਚ ਭਗਵੰਤ ਮਾਨ ਸਾਹਿਬ ਇੱਕ ਗੀਤ ਗਾਉਂਦੇ ਆ। ਉਹ ਸੰਤ ਰਾਮ ਉਦਾਸੀ ਜਿਹੜੇ ਇਨਕਲਾਬੀ ਕਵੀ ਨੇ, ਉਹਨਾਂ ਦਾ ਲਿਖਿਆ ਗੀਤ ਹੈ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਉਹ ਮਹਾਨ ਇਨਕਲਾਬੀ ਕਵੀ ਦਾ ਲਿਖਿਆ ਗੀਤ ਭਗਵੰਤ ਮਾਨ ਹਰ ਸਾਲ ਵੋਟਾਂ 'ਚ ਗਾਉਂਦਾ। ਜਦੋਂ ਆ ਪਿਛਲੇ ਦਿਨੀ ਜਿਮਣੀ ਚੋਣਾਂ ਹੋਈਆਂ ਨੇ, ਉਦੋਂ ਵੀ ਗਾਉਂਦਾ ਪਿਆ ਸੀ ਕਰਮਜੀਤ ਅਨਮੋਲ ਦੇ ਨਾਲ। ਇਹ ਗੀਤ ਗਾਉਣ ਲਈ ਹੈ ਸਿਰਫ।
ਜਿੰਨੇ ਮਜ਼ਦੂਰ ਨੇ, ਭਗਵੰਤ ਮਾਨ ਸਰਕਾਰ ਦੱਸੇ ਵੀ ਉਹਨਾਂ ਦੇ ਲਈ ਕੀਤਾ ਕੀ ਹੈ। ਕੀ ਉਹਨਾਂ ਦੀ ਦਿਹਾੜੀ ਵਧਾਈ ਹੈ? ਕੀ ਉਹਨਾਂ ਦੇ ਨਿੱਕੇ ਨਿੱਕੇ ਖੁੱਡਿਆਂ ਵਰਗੇ ਘਰ ਨੇ? ਉਹ ਕਹਿੰਦੇ ਪੰਚਾਇਤੀ ਜ਼ਮੀਨਾਂ ਹਰ ਪਿੰਡ ਦੇ ਕੋਲ ਨੇ, ਕਿਸੇ ਕੋਲ ਪੰਜਾਹ ਕਿੱਲੇ, ਕਿਸੇ ਕੋਲ ਤੀਹ ਕਿੱਲੇ, ਕਿਸੇ ਕੋਲ ਸੌ ਕਿੱਲੇ, ਵਿੱਚੋਂ ਪੰਜ ਪੰਜ ਦਸ ਦਸ ਮਰਲਿਆਂ ਦੇ ਉਹ ਕਹਿੰਦੇ ਪਲਾਟ ਸਾਨੂੰ ਦੇ ਦਿਓ ਯਾਰ, ਅਸੀਂ ਪੀੜ੍ਹੀ ਦਰ ਪੀੜ੍ਹੀ ਦਾਦੇ ਤੋਂ ਲੈ ਕੇ ਗਾਂਹ ਪੋਤਿਆਂ ਤੱਕ ਉਹ ਨਿੱਕਾ ਜਿਹਾ ਘਰ ਉਹ ਵੰਡਿਆ ਜਾ ਰਿਹਾ। ਜੇ ਪਹਿਲਾਂ ਸੱਤ ਮਰਲੇ ਸੀ ਤੇ ਹੁਣ ਉਹ ਮਰਲੇ ਮਰਲੇ ਦਾ ਰਹਿ ਗਿਆ, ਸਾਨੂੰ ਘਰ ਪਾਉਣ ਲਈ ਥਾਂ ਦੇ ਦਿਓ। ਇਹ ਦੇ ਉਹਦੇ ਲਈ ਤਾਂ ਇਹਨਾਂ ਅੱਜ ਤੱਕ ਇੱਕ ਮਤਾ ਨਹੀਂ ਪਾਇਆ। ਤੇ ਮਗਦਾ ਰਹੀਵੇ ਸੂਰਜਾ ਕੰਮੀਆਂ ਦੇ ਵੇਲੇ। ਮੈਨੂੰ ਪਤਾ ਮੈਂ ਵੀ ਭੈੜਾ ਲੱਗੂਗਾ, ਮੈਂ ਕਹਿੰਦਾ ਰੱਜ ਕੇ ਸਿਫਤਾਂ ਦੇ ਪੁਲ ਬੰਨੋ ਝੂਠੇ, ਫਿਰ ਮੋਦੀ ਸਾਹਿਬ ਹੋਰਾਂ ਨੂੰ ਵੀ ਤੁਸੀਂ ਬਹੁਤ ਚੰਗੇ ਲੱਗੋਗੇ, ਫਿਰ ਕਾਂਗਰਸ ਨੂੰ ਵੀ ਚੰਗੇ ਲੱਗੋਗੇ, ਸੁਖਬੀਰ ਬਾਦਲ ਬਾਦਲ ਕਰੋ ਫਿਰ ਉਹਨਾਂ ਨੂੰ ਵੀ ਚੰਗੇ ਲੱਗੋਗੇ, ਫਿਰ ਫਿਰ ਝਾੜੂ ਵਾਲਿਆਂ ਨੂੰ ਵੀ ਚੰਗੇ ਲੱਗੋਗੇ। ਤੇ ਜਿਹੜਾ ਬੰਦਾ ਸਵਾਲ ਖੜੇ ਕਰੂਗਾ ਵੀ ਯਾਰ ਜੋ ਵਾਅਦੇ ਤੁਸੀਂ ਕਰਦੇ ਹੋ ਉਹ ਪੂਰੇ ਕਿਉਂ ਨਹੀਂ ਕਰਦੇ, ਫਿਰ ਤਕਲੀਫ ਹੋਏਗੀ। ਤੇ ਅੱਜ ਮੈਂ ਕਹੂੰਗਾ ਨਵੇਂ ਸਾਲ ਵਾਲੇ ਦਿਨ ਜਿਹੜੀਆਂ ਇਹਨਾਂ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਨੇ, ਉਹ ਕਾਮਨਾਵਾਂ ਤੋਂ ਅੱਗੇ ਹੁਣ ਸਰਕਾਰ ਨੂੰ ਵੱਧ ਕੇ ਤੇ ਕੰਮ ਵੀ ਕਰਕੇ ਦਿਖਾਉਣਾ ਚਾਹੀਦਾ।
ਆਜ਼ਾਦ ਜੀ, ਮੇਰਾ ਇੱਕ ਸਵਾਲ ਹੋਰ ਆ ਵੀ ਜਿਹੜਾ ਨਿਤੀਸ਼ ਕੁਮਾਰ ਆ, ਉਹਨਾਂ ਨੇ ਹੁਣ ਪਲਟੀ ਮਾਰ ਲਈ ਆ, ਉਹਦੇ ਨਾਲ ਹੁਣ ਭਾਜਪਾ ਸਰਕਾਰ ਜਿਹੜੀ ਆ ਉਹ ਡਿੱਗੂਗੀ ਜਾਂ ਕੀ ਹੋਊਗਾ?
ਦੇਖੋ, ਇਹ ਗੱਲ ਬਹੁਤ ਅਹਿਮ ਸਵਾਲ ਪ੍ਰਦੀਪ ਜੀ ਅੱਜ ਬਣ ਗਿਆ, ਕਿਉਂਕਿ ਮੋਦੀ ਸਰਕਾਰ ਜਦੋਂ ਐਤਕੀ ਚੋਣਾਂ ਹੋਈਆਂ ਨੇ ਤੇ ਭਾਜਪਾ ਆਪਣੇ ਦਮ ਤੇ ਸਰਕਾਰ ਸੈਂਟਰ 'ਚ ਨਹੀਂ ਬਣਾ ਸਕੀ, ਫੌੜੀਆਂ ਲਈਆਂ, ਸਹਾਰਾ ਲਿਆ। ਇੱਕ ਨਿਤਿਸ਼ ਕੁਮਾਰ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਹੈ, ਜਨਤਾ ਦਲ ਯੂਨਾਈਟਿਡ ਦੇ ਆਗੂ ਹੈ, ਇੱਕ ਜਿਹੜੇ ਟੀਡੀਪੀ ਦੇ ਮੁਖੀ ਨੇ ਆਪਣੇ ਚੰਦਰ ਬਾਬੂ ਨਾਇਡੂ ਉਹਨਾਂ ਦੀ, ਤੇ ਇੱਕ ਏਕਨਾਥ ਸ਼ਿੰਦੇ ਆ ਮਹਾਰਾਸ਼ਟਰ ਤੋਂ। ਇਹਨਾਂ ਦੇ ਸਹਿਯੋਗ ਦੇ ਨਾਲ ਸਰਕਾਰ ਬਣਾਈ ਹੈ। ਇਹਨਾਂ ਚੋਂ ਜੇ ਇੱਕ ਫੌੜੀ ਵੀ ਖਿੱਚਦਾ ਕੋਈ ਤਾਂ ਸਰਕਾਰ ਧੜੰਮ ਹੋ ਜਾਣੀ ਆ। ਤੇ ਹੁਣ ਇੱਕ ਬਹੁਤ ਵੱਡਾ ਖਲਾਰਾ ਪੈ ਗਿਆ, ਪਟਾਕਾ ਪੈ ਗਿਆ। ਹੁਣ ਨੌਬਤ ਇਹ ਆ ਗਈ ਆ ਨਵੇਂ ਸਾਲ ਦੇ ਪਹਿਲੇ ਦਿਨ ਕਿ ਮੋਦੀ ਸਰਕਾਰ ਦੇ ਉੱਪਰ ਖਤਰੇ ਦੇ ਬੱਦਲ ਬਣ ਗਏ ਨੇ। ਕਿਵੇਂ? ਜਿਹੜਾ ਨਿਤਿਸ਼ ਕੁਮਾਰ ਹੈ ਉਹ ਹੁਣ ਟੇਢਾ ਹੋ ਗਿਆ, ਉਹ ਰੁੱਸ ਗਿਆ। ਰੁੱਸਣ ਦਾ ਕਾਰਨ ਬਣੇ ਦੋ ਤਿੰਨ। ਪਹਿਲਾ, ਜਦੋਂ ਪਿਛਲੇ ਦਿਨੀ ਹੁਣ ਇਲੈਕਸ਼ਨ ਆ ਰਹੇ ਆ, ਅਗਲੇ ਦਿਨਾਂ ਦੇ ਵਿੱਚ ਬਿਹਾਰ ਦੇ ਵਿੱਚ ਇਲੈਕਸ਼ਨ ਆ ਰਹੇ ਆ, ਤੇ ਛੇਵੀਂ ਸੱਤਵੀਂ ਅੱਠਵੀਂ ਵਾਰ ਲਗਾਤਾਰ ਨਿਤਿਸ਼ ਕੁਮਾਰ ਮੁੱਖ ਮੰਤਰੀ ਚੱਲਿਆ ਆ ਰਿਹਾ, ਤੇ ਬੀਜੇਪੀ ਦਾ ਤੇ ਨਿਤਿਸ਼ ਕੁਮਾਰ ਦੀ ਪਾਰਟੀ ਦਾ ਗੱਠਜੋੜ ਆ ਬਿਹਾਰ 'ਚ ਵੀ। ਹੁਣ ਜਦੋਂ ਇਲੈਕਸ਼ਨ ਹੋਣੇ ਨੇ ਤਾਂ ਪੱਤਰਕਾਰਾਂ ਨੇ ਅਮਿਤ ਸ਼ਾਹ ਨੂੰ ਪੁੱਛਿਆ, ਗ੍ਰਹਿ ਮੰਤਰੀ ਨੂੰ, ਵੀ ਤੁਸੀਂ ਦੱਸੋ ਵੀ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ, ਨਿਤਿਸ਼ ਕੁਮਾਰ ਹੀ ਹੋਏਗਾ ਦੇ ਜਿਹੜੀਆਂ ਚੋਣਾਂ ਹੋਣੀਆਂ ਹੁਣ? ਤਾਂ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਕਹਿਤਾ ਵੀ ਇਹ ਤਾਂ ਅਜੇ ਅਸੀਂ ਫੈਸਲਾ ਕਰਾਂਗੇ ਆਉਣ ਵਾਲੇ ਟਾਈਮ 'ਚ ਵੀ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ। ਜਦੋਂ ਇਹ ਕਹਿਤਾ ਤਾਂ ਨਿਤਿਸ਼ ਕੁਮਾਰ ਨੂੰ ਐ ਹੋ ਗਿਆ ਵੀ ਇਹ ਤਾਂ ਬਦਲੇ ਪਏ ਨੇ, ਇਹ ਤਾਂ ਆਉਣ ਵਾਲੇ ਟਾਈਮ 'ਚ ਮੇਰੇ ਮੇਰੇ ਮੁੱਖ ਮੰਤਰੀ ਬਣਨ ਦੇ ਉੱਪਰ ਮੰਨਦੇ ਨਹੀਂ ਪਏ। ਉਸ ਦਿਨ ਦੀ ਉਹਨੂੰ ਤਲਖੀ ਹੋਈ। ਤੇ ਦੂਜੇ ਨੰਬਰ ਦੇ ਉੱਪਰ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਬਿਆਨ ਦੇ ਦਿੱਤਾ ਪਾਰਲੀਮੈਂਟ 'ਚ, ਜਿਹੜੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਉਹਦੇ ਖਿਲਾਫ, ਜਿਹਦੇ ਤੇ ਐਡਾ ਬਵਾਲ ਉੱਠਿਆ। ਜਦੋਂ ਕਹਿਤਾ ਵੀ ਅੰਬੇਦਕਰ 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 ਹੀ ਕਰੀ ਜਾਂਦੇ ਆ ਕਈ ਲੋਕ, ਜਦੋਂ ਇਹਦੇ ਤੇ ਇਤਰਾਜ਼ ਕੀਤਾ ਤਾਂ ਜਿਹੜਾ ਨਿਤਿਸ਼ ਕੁਮਾਰ ਦੀਆਂ ਬਿਹਾਰ 'ਚ ਵੋਟਾਂ ਨੇ ਨਾ, ਲੱਖਾਂ ਵੋਟਾਂ ਦਲਿਤ ਭਾਈਚਾਰੇ ਦੀਆਂ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਬਹੁਤ ਵੱਡੀ ਚੀਜ਼ ਮੰਨਦੇ ਨੇ, ਉਹਨਾਂ ਦੀਆਂ। ਤੇ ਅਮਿਤ ਸ਼ਾਹ ਦੇ ਇਸ ਬਿਆਨ ਤੇ ਜਿਹੜਾ ਨਿਤਿਸ਼ ਕੁਮਾਰ ਉਹ ਵੀ ਖਫਾ ਹੋਇਆ, ਉਹਨੇ ਇਹਨਾਂ ਤੇ ਇਤਰਾਜ਼ ਕੀਤਾ, ਇਹਨਾਂ ਨੇ ਅੱਗੋਂ ਉਹਨੂੰ ਕਹਿੰਦੇ ਨੇ ਵੀ ਬੋਲਿਆ ਬਾਲਿਆ, ਇਹਨਾਂ ਨੇ ਕੋਈ ਗੌਰ ਨਹੀਂ ਕੀਤਾ। ਤਾਂ ਉਸ ਤੋਂ ਬਾਅਦ ਆ ਇੱਕ ਦਿਨ ਪਹਿਲਾਂ ਨੀਤਿਸ਼ ਕੁਮਾਰ ਮੋਦੀ ਹੋਰਾਂ ਨਾਲ ਮੀਟਿੰਗ ਕਰਨ ਦੇ ਲਈ ਦਿੱਲੀ ਆਇਆ। ਪਹਿਲਾਂ ਖਬਰ ਆਉਂਦੀ ਰਹੀ ਵੀ ਮੋਦੀ ਨਾਲ ਜਾਂ ਅਮਿਤ ਸ਼ਾਹ ਨਾਲ ਮੀਟਿੰਗ ਹੋਏਗੀ, ਫਿਰ ਖਬਰ ਆਉਣ ਲੱਗ ਪਈ ਵੀ ਉਹਨਾਂ ਨਾਲ ਮੀਟਿੰਗ ਨਹੀਂ ਹੋ ਰਹੀ ਤੇ ਨੀਤਿਸ਼ ਕੁਮਾਰ ਦੀ ਮੀਟਿੰਗ ਬੀਜੇਪੀ ਦੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਜੇਪੀ ਨੱਡਾ ਉਹਨਾਂ ਨਾਲ ਹੋਏਗੀ। ਫਿਰ ਉਹਨਾਂ ਨਾਲ ਵੀ ਮੀਟਿੰਗ ਨਹੀਂ ਹੋਈ। ਨੀਤਿਸ਼ ਕੁਮਾਰ ਬਿਹਾਰ ਤੋਂ ਚੱਲ ਕੇ ਦਿੱਲੀ ਆਇਆ, ਤਿੰਨਾਂ ਨੇ ਮੀਟਿੰਗ ਨਹੀਂ ਕੀਤੀ ਤੇ ਫਿਰ ਉਹ ਚਲਾ ਗਿਆ ਕਾਂਗਰਸ ਵਾਲਿਆਂ ਕੋਲੇ। ਉੱਥੇ ਡਾਕਟਰ ਮਨਮੋਹਨ ਸਿੰਘ ਦੇ ਘਰ ਕਾਂਗਰਸ ਦੇ ਆਗੂਆਂ ਨਾਲ ਉਹ ਬੈਠਾ, ਮੀਟਿੰਗ ਕੀਤੀ, ਵਾਹਵਾ ਕੁਛ ਹੋਇਆ। ਉਸ ਤੋਂ ਬਾਅਦ ਉਹ ਚਲਾ ਗਿਆ ਬਿਹਾਰ, ਉੱਥੇ ਜਾ ਕੇ ਉਹ ਸਿੱਧਾ ਰਾਜਪਾਲ ਦੇ ਦਫ਼ਤਰ ਵੱਜਾ, ਰੌਲਾ ਪੈ ਗਿਆ। ਹੁਣ ਉਹ ਨਾਰਾਜ਼ ਹੈ, ਉਹਨੇ ਜੇ ਬੀਜੇਪੀ ਤੋਂ ਹਮਾਇਤ ਵਾਪਸ ਲੈ ਲਈ ਤਾਂ ਬੀਜੇਪੀ ਦੀ ਸਰਕਾਰ ਜਿਹੜੀ ਉਹ ਏਦਾਂ ਏਦਾਂ ਕਰਨ ਲੱਗ ਪੈਣੀ ਹੈ। ਜਿਵੇਂ ਕਿਸੇ ਮੰਨ ਲਓ ਕੋਈ ਕਾਰ ਆ, ਚਾਰਾਂ ਟਾਇਰਾਂ ਤੇ ਖੜੀ ਆ ਤਾਂ ਉਹਦਾ ਇੱਕ ਟਾਇਰ ਲਾ ਦਈਏ ਉਹ ਇੱਕ ਪਾਸੇ ਟੇਢੀ ਹੋ ਜੂ ਨਾ, ਉਹ ਹਾਲ ਬੀਜੇਪੀ ਦਾ। ਬੀਜੇਪੀ ਖੜੀ ਤਿੰਨ ਟਾਇਰਾਂ ਤੇ, ਬੀਜੇਪੀ ਥ੍ਰੀ ਵੀਲਰ ਹੈ, ਇੱਕ ਬੀਜੇਪੀ ਦਾ ਅਗਲਾ ਟਾਇਰ ਆਪਦਾ ਤੇ ਪਿਛਲੇ ਦੋ ਟਾਇਰ ਥ੍ਰੀ ਵੀਲਰ ਦੇ ਹੈਗੇ ਆ, ਇੱਕ ਨਿਤਿਸ਼ ਕੁਮਾਰ, ਇੱਕ ਚੰਦਰ ਬਾਬੂ ਨਾਇਡੂ, ਤੇ ਜਿਹੜਾ ਏਕਨਾਥ ਸ਼ਿੰਦੇ ਆ ਉਹ ਤੁਸੀਂ ਮੰਨ ਲਓ ਵੀ ਟਾਇਰ ਉਹ ਵੀ ਹੈ, ਚੌਥਾ ਟਾਇਰ ਵੀ ਹੁੰਦਾ ਇੱਕ ਸਟੱਪਣੀ, ਉਹ ਉਹ ਹੈਗਾ। ਪਰ ਨਿਤਿਸ਼ ਕੁਮਾਰ ਹੋ ਗਿਆ ਨਾਰਾਜ਼ ਤੇ ਰੌਲਾ ਵੱਡਾ ਪੈ ਚੁੱਕਾ ਹੈ ਤੇ ਬੀਜੇਪੀ ਦੇ ਲਈ ਵੀ ਇਹ ਇੱਕ ਸੰਕਟ ਦੀ ਸਥਿਤੀ ਬਣੀ ਹੋਈ ਆ। ਤੇ ਨਿਤਿਸ਼ ਕੁਮਾਰ ਦੀ ਪਾਰਟੀ 'ਚ ਵੀ ਰੌਲਾ ਪੈ ਗਿਆ, ਕਿਉਂਕਿ ਨਿਤਿਸ਼ ਕੁਮਾਰ ਦੀ ਜਿਹੜੀ ਪਾਰਟੀ ਆ ਉਹਦੇ 'ਚ ਕਈ ਬੰਦੇ ਇਹ ਚਾਹ ਰਹੇ ਆ ਵੀ ਬੀਜੇਪੀ ਨਾਲੋਂ ਗੱਠਜੋੜ ਨਾ ਤੋੜਿਆ ਜਾਵੇ। ਜਿਵੇਂ ਕਿ ਨਿਤਿਸ਼ ਕੁਮਾਰ ਦੀ ਪਾਰਟੀ ਜੇਡੀਯੂ ਦਾ ਇੱਕ ਆਗੂ ਹੈ ਲਲਨ ਸਿੰਘ, ਤੇ ਉਹ ਬੀਜੇਪੀ ਨਾਲ ਅਟੈਚ ਆ ਵਾਹਵਾ। ਤੇ ਇੰਜ ਵੀ ਹੋ ਸਕਦਾ ਹੈ ਵੀ ਇੱਧਰ ਮੋਦੀ ਸਰਕਾਰ ਦਾ ਵੀ ਖਿਲਾਰਾ ਨਿਤਿਸ਼ ਕੁਮਾਰ ਪਾ ਦੇ ਤੇ ਨਿਤਿਸ਼ ਕੁਮਾਰ ਦੀ ਪਾਰਟੀ ਵੀ ਦੁਫਾੜ ਹੋ ਜੇ ਤੇ ਉਧਰੋਂ ਨਿਤਿਸ਼ ਕੁਮਾਰ ਵੀ ਮੁੱਖ ਮੰਤਰੀ ਨਾ ਰਵੇ। ਇਸ ਕਰਕੇ ਜਿਹੜਾ ਤੇਜਸਵੀ ਯਾਦਵ ਹੈ ਉਹਦੇ ਨਾਲ ਵੀ ਮੀਟਿੰਗਾਂ ਚੱਲ ਰਹੀਆਂ ਨੇ। ਸੋ ਆਹ ਸਥਿਤੀ ਬਣੀ ਹੋਈ ਆ।
ਪਹਿਲਾਂ ਵਾਲੀ ਸਥਿਤੀ ਬੀਜੇਪੀ ਦੀ ਨਹੀਂ ਰਹੀ ਜਿਹੜੀ ਇਸ ਟਾਈਮ।
ਆਜ਼ਾਦ ਜੀ, ਮੇਰਾ ਤੀਜਾ ਸਵਾਲ ਆ ਜੀ, ਜਿਹੜੇ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਅੱਜ ਖਬਰ ਆ ਰਹੀ ਆ, ਕਿਸਾਨਾਂ ਦਾ ਕਹਿਣਾ ਹੈ ਕਿ ਜੇ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਕਰੂਗੀ ਤਾਂ ਡੱਲੇਵਾਲ ਜੀ ਆਪਣਾ ਟ੍ਰੀਟਮੈਂਟ ਕਰਾਉਣਾ ਸ਼ੁਰੂ ਕਰ ਦੇਣਗੇ।
ਹੂੰ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਬਹੁਤ ਗੰਭੀਰ ਮੁੱਦਾ ਹੈ। ਪਹਿਲੀ ਗੱਲ ਤਾਂ ਜਿਹੜੀ ਅੰਗਰੇਜ਼ੀ ਟ੍ਰਿਬਿਊਨ ਅਖਬਾਰ ਦੇ ਵਿੱਚ ਇਹ ਖਬਰ ਛਪੀ ਹੈ, ਮੈਂ ਦੁਬਾਰਾ ਫੇਰ ਦੱਸ ਦਿਆਂ, ਬੜੀ ਵੱਡੀ ਗੱਲ ਹੈ। ਅੰਗਰੇਜ਼ੀ ਟ੍ਰਿਬਿਊਨ ਅਖਬਾਰ ਨੇ ਕਲੀਅਰ ਲਿਖਿਆ, ਹੈਡਿੰਗ ਲਾਇਆ ਵੱਡੀ ਖਬਰ ਦਾ ਵੀ ਕਿਸਾਨ ਕਹਿੰਦੇ ਨੇ ਜੇਕਰ ਕੇਂਦਰ ਸਰਕਾਰ ਸਾਡੇ ਨਾਲ ਟਾਕ ਕਰਨ ਲਈ, ਗੱਲਬਾਤ ਕਰਨ ਲਈ ਰੈਡੀ ਹੋ ਜੇ, ਤਿਆਰ ਹੋ ਜੇ, ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਜਿਹੜੀ ਸਰਕਾਰ ਦੀ ਗੱਲ ਮੰਨ ਕੇ ਤੇ ਇਲਾਜ ਕਰਾ ਲੈਣਗੇ। ਤੇ ਇੱਥੇ ਵੱਡਾ ਸਵਾਲ ਪੈਦਾ ਹੋ ਗਿਆ ਕਿ ਕੀ ਡੱਲੇਵਾਲ ਸਾਹਿਬ ਹੋਰਾਂ ਦਾ ਮਰਨ ਵਰਤ ਕੱਲਾ ਗੱਲਬਾਤ ਸ਼ੁਰੂ ਕਰਾਉਣ ਲਈ ਸੀ, ਵੀ ਕੱਲੀ ਗੱਲਬਾਤ ਸ਼ੁਰੂ ਕਰ ਦਿਓ? ਇਹ ਸਵਾਲ ਬਹੁਤ ਸਾਰੇ ਲੋਕਾਂ ਨੇ ਉਸ ਖਬਰ ਤੇ ਉਠਾਇਆ। ਮੈਨੂੰ ਲੱਗਦਾ ਇਸ ਖਬਰ ਦੀ ਜ਼ਿਆਦਾ ਪੁਸ਼ਟੀ ਤਾਂ ਜਿਹੜੇ ਉਹ ਸਤਿਕਾਰਯੋਗ ਆਗੂ ਲੜਾਈ ਲੜ ਰਹੇ ਨੇ ਸ਼ੰਭੂ ਬਾਰਡਰ ਤੇ ਖਨੌਰੀ ਦੇ ਉੱਪਰ, ਉਹਨਾਂ ਨੂੰ ਇਹਦੀ ਕਲੈਰਿਟੀ ਦੇਣੀ ਚਾਹੀਦੀ ਆ। ਅਖਬਾਰਾਂ ਨੇ ਤਾਂ ਖਬਰ ਲਾਤੀ, ਇਸ ਖਬਰ ਤੇ ਸਵਾਲ ਉੱਠ ਰਹੇ ਨੇ, ਤਾਂ ਮੈਂ ਕਹੂੰਗਾ ਕਿ ਇਹਦੇ ਉੱਪਰ ਉਹਨਾਂ ਆਗੂਆਂ ਨੂੰ ਸਪਸ਼ਟੀਕਰਨ, ਕਲੈਰਿਟੀ ਦੇਣੀ ਚਾਹੀਦੀ ਆ ਵੀ ਕਿ ਸੱਚੀ ਇੰਚ ਆ ਕੀ ਜਗਜੀਤ ਕੀ ਕੀ ਖਨੌਰੀ ਮੋਰਚੇ ਤੇ ਸ਼ੰਭੂ ਮੋਰਚੇ ਨੇ ਇਹ ਫੈਸਲਾ ਕਰ ਲਿਆ ਵੀ ਜੇਕਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਹੀ ਦੇ ਦੇਵੇ ਤਾਂ ਫਿਰ ਜਿਹੜੇ ਡੱਲੇਵਾਲ ਸਾਹਿਬ ਨੇ ਉਹ ਸਰਕਾਰ ਦੇ ਕਹਿਣ ਤੇ ਹਸਪਤਾਲ ਜਾ ਕੇ ਇਲਾਜ ਕਰਾਉਣਾ ਸ਼ੁਰੂ ਕਰ ਦੇਣਗੇ। ਉਹ ਜਿਹੜਾ ਜਿਹੜਾ ਇਲਾਜ ਦਾ ਇਲਾਜ ਕੀ ਹੋਣਾ ਹੈ ਵੀ ਉਹਨਾਂ ਨੇ ਖੁਰਾਕ ਦੇਣੀ ਹੈ, ਮਤਲਬ ਮਰਨ ਵਰਤ ਖੁਲਾਉਣਾ ਉਹਨਾਂ ਨੇ, ਮੂੰਹ ਰਾਹੀਂ ਖੋਲੋ ਜਾਂ ਨਸਾਂ ਦੇ ਵਿੱਚ ਜਿਹੜਾ ਗਲੂਕੋਜ਼ ਦੀਆਂ ਬੋਤਲਾਂ ਲੈ ਕੇ ਖੋਲੋ, ਵੀ ਉਹਨਾਂ ਨੇ ਮਰਨ ਵਰਤ ਤੇ ਨਹੀਂ ਰਹਿਣ ਦੇਣਾ। ਤਾਂ ਫਿਰ ਕੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਖੋਲ ਦੇਣਗੇ? ਇੱਕ ਵੱਡਾ ਸਵਾਲ ਹੈ ਔਰ ਮੈਂ ਕਹੂੰਗਾ ਇਹਦਾ ਜਵਾਬ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਸੈਕੰਡ ਆਗੂ ਨੇ ਜਥੇਬੰਦੀ ਦੇ ਸਿੱਧੂਪੁਰ ਦੇ ਕਾਕਾ ਸਿੰਘ ਕੋਟੜਾ ਜੀ, ਉਹਨਾਂ ਨੂੰ ਦੇਣਾ ਚਾਹੀਦਾ। ਸਰਵਣ ਸਿੰਘ ਪੰਧੇਰ ਨੇ, ਅਭਿਮਨਿਊ ਕੁਹਾੜ ਨੇ, ਸੁਰਜੀਤ ਸਿੰਘ ਫੂਲ ਜਾਂ ਬਲਦੇਵ ਸਿੰਘ ਜੀਰਾ ਜੀ ਨੇ, ਜਸਵਿੰਦਰ ਸਿੰਘ ਸੋਮਾ ਜੀ ਨੇ ਜਾਂ ਮਨਜੀਤ ਰਾਏ ਜੀ ਨੇ, ਜਿੰਨੇ ਵੀ ਆਗੂ ਉੱਥੇ ਅਗਵਾਈ ਕਰ ਰਹੇ ਨੇ ਉਹਨਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ, ਕਿਉਂਕਿ ਇਸ ਖਬਰ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਔਰ ਜੇਕਰ ਇਹਦਾ ਜਵਾਬ ਨਹੀਂ ਆਉਂਦਾ ਤਾਂ ਫਿਰ ਇਹ ਗੱਲ ਜਿਹੜੀ ਹੈ ਬੜੀ ਅਜੀਬ ਕਿਸਮ ਦੀ ਬਣਦੀ ਹੈ। ਵੈਸੇ ਅੱਜ ਪੁਲਿਸ ਫਿਰ ਉੱਥੇ ਪਹੁੰਚ ਗਈ ਹੈ ਖਨੌਰੀ ਮੋਰਚੇ ਤੇ ਡੱਲੇਵਾਲ ਨੂੰ ਮਨਾਉਣ ਦੇ ਲਈ, ਕਿਉਂਕਿ ਸੁਪਰੀਮ ਕੋਰਟ ਨੇ ਹੁਣ ਦੋ ਜਨਵਰੀ ਤੱਕ ਟਾਈਮ ਦਿੱਤਾ ਹੋਇਆ। ਦੋ ਜਨਵਰੀ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਮਨਾ ਕੇ ਮਰਨ ਵਰਤ ਉਹਨਾਂ ਨੇ ਉਹਨਾਂ ਨੂੰ ਇਲਾਜ ਦੇ ਲਈ ਲੈ ਕੇ ਜਾਣਾ। ਤਾਂ ਅੱਜ ਜਿਹੜੇ ਬੱਬੂ ਮਾਨ ਗਾਇਕ ਉਹ ਵੀ ਉੱਥੇ ਗਏ। ਤੇ ਉਧਰ ਇੱਕ ਗੱਲ ਹੋਰ ਅੱਜ ਨਵੀਂ ਆਈ ਹੈ। ਪਹਿਲਾਂ ਖਬਰ ਆਈ ਸੀ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹਦੀਆਂ ਜਥੇਬੰਦੀਆਂ ਨੇ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਨਾਲ ਗੱਲਬਾਤ ਕਰਨ ਦੇ ਲਈ ਸਮਾਂ ਦੇ ਦਿੱਤਾ ਤੇ ਪੰਚਕੂਲਾ 'ਚ ਗੱਲਬਾਤ ਹੋਵੇਗੀ। ਪਰ ਅੱਜ ਐਸਕੇਐਮ ਨੇ ਕਹਿਤਾ ਵੀ ਅਸੀਂ ਨਹੀਂ ਕਰਨੀ ਗੱਲਬਾਤ। ਐਸਕੇਐਮ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਵੀ ਜਿਹੜੀਆਂ ਜਥੇਬੰਦੀਆਂ ਖਨੌਰੀ ਤੇ ਸ਼ੰਭੂ ਤੇ ਲੜਾਈ ਲੜ ਰਹੀਆਂ, ਗੱਲਬਾਤ ਤਾਂ ਹੋਣੀ ਹੈ ਉਹਨਾਂ ਉਹ ਸੰਘਰਸ਼ ਦੇ ਪ੍ਰਤੀ, ਤਾਂ ਅਸੀਂ ਕਿਉਂਕਿ ਉਹਦੇ 'ਚ ਅਸੀਂ ਵੱਖਰੇ ਤੌਰ ਤੇ ਵੱਖਰੀ ਲੜਾਈ ਲੜ ਰਹੇ ਹਾਂ ਤੇ ਅਸੀਂ ਉਹਦੇ ਬਾਰੇ ਕੋਈ ਫੈਸਲਾ ਕਰਕੇ ਆ ਜਾਈਏ ਤਾਂ ਉਹ ਫੈਸਲਾ ਉੱਥੇ ਫਿਰ ਲਾਗੂ ਨਾ ਹੋਵੇ। ਤਾਂ ਉਹ ਕਹਿੰਦੇ ਵੀ ਅਸੀਂ ਸਮਝਦੇ ਹਾਂ ਵੀ ਇਸ ਕਰਕੇ ਅਸੀਂ ਗੱਲ ਨਾ ਕਰੀਏ, ਉਹ ਕਰਨ ਜਿਹੜੇ ਸ਼ੰਭੂ ਤੇ ਖਨੌਰੀ ਦੇ ਉੱਪਰ ਲੜਾਈ ਲੜ ਰਹੇ ਨੇ। ਸੋ ਦਰਸ਼ਕਾਂ ਨੇ ਇੰਨਾ ਟਾਈਮ ਸਮਾਂ ਦਿੱਤਾ, ਵੇਖਿਆ, ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।